ਹੋਵੇ ਸਾਰੇ ਹੀ ਜਹਾਨ ਨੂੰ ਵਧਾਈ,
ਮਾਘ ਭਰੀ ਪੁੰਨਿਆਂ ਦੀ।
ਹੋਵੇ ਸਾਰੇ ਹੀ ਜਹਾਨ ਨੂੰ ਵਧਾਈ,
ਮਾਘ ਭਰੀ ਪੁੰਨਿਆਂ ਦੀ।
ਪਾਪਾਂ ਦਾ ਅੰਧੇਰਾ ਜਦੋਂ ਜੱਗ ਵਿੱਚ ਛਾਇਆ ਸੀ,
ਧਾਰ ਅਵਤਾਰ ਉਦੋਂ ਕਾਂਛੀ ਵਿੱਚ ਆਇਆ ਸੀ।
ਪਾਪਾਂ ਦਾ ਅੰਧੇਰਾ ਜਦੋਂ ਜੱਗ ਵਿੱਚ ਛਾਇਆ ਸੀ,
ਧਾਰ ਅਵਤਾਰ ਉਦੋਂ ਕਾਂਛੀ ਵਿੱਚ ਆਇਆ ਸੀ।
ਹੋ ਗਈ ਪਾਪਾਂ ਵਾਲੀ ਸਫਲ ਸਫਾਈ,
ਮਾਘ ਭਰੀ ਪੁੰਨਿਆਂ ਦੀ।
ਹੋਵੇ ਸਾਰੇ ਹੀ ਜਹਾਨ ਨੂੰ
ਵਧਾਈ, ਮਾਘ ਭਰੀ ਪੁੰਨਿਆਂ ਦੀ।
ਤੱਕ ਤੱਕ ਨੂਰ ਉਹਦਾ ਪਿਆਸ ਬੁਝੇ ਮਨ ਦੀ,
ਝੱਲੀ ਨਹੀਂ ਜਾਂਦੀ ਤਾਬ ਕਲਸਾ ਦੇ ਚੰਨ ਦੀ।
ਤੱਕ ਤੱਕ ਨੂਰ ਉਹਦਾ ਪਿਆਸ ਬੁਝੇ ਮਨ ਦੀ।
ਓ ਝੱਲੀ ਨਹੀਂ ਜਾਂਦੀ ਤਾਬ ਕਲਸਾ ਦੇ ਚੰਨ ਦੀ।
ਉਹਨੇ ਦੁਨੀਆ ਹੈ ਆਣ ਰੁਸ਼ਨਾਈ,
ਮਾਘ ਭਰੀ ਪੁੰਨਿਆਂ ਦੀ।
ਹੋਵੇ ਸਾਰੇ ਹੀ ਜਹਾਨ ਨੂੰ ਵਧਾਈ,
ਮਾਘ ਭਰੀ ਪੁੰਨਿਆਂ ਦੀ।
ਆਜੋ ਸਾਰੇ ਆਪਾਂ ਵੀ ਦੁਆਰੇ ਉਹਦੇ ਚੱਲੀਏ,
ਧੂੜੀ ਉਹਦੇ ਚਰਨਾਂ ਦੀ ਮੱਥੇ ਉੱਤੇ ਮਲੀਏ।
ਆਜੋ ਸਾਰੇ ਆਪਾਂ ਵੀ ਦੁਆਰੇ ਉਹਦੇ ਚੱਲੀਏ।
ਹੋ ਧੂੜੀ ਉਹਦੇ ਚਰਨਾਂ ਦੀ ਮੱਥੇ ਉੱਤੇ ਮਲੀਏ।
ਹੋਵੇ ਜ਼ਿੰਦਗੀ ਦੀ ਸਫਲ ਕਮਾਈ,
ਮਾਘ ਭਰੀ ਪੁੰਨਿਆਂ ਦੀ, ਹੋਵੇ ਸਾਰੇ ਹੀ ਜਹਾਨ ਨੂੰ ਵਧਾਈ। ਮਾਘ ਭਰੀ ਪੁੰਨਿਆਂ ਦੀ, ਹੋਵੇ ਸਾਰੇ ਹੀ ਜਹਾਨ ਨੂੰ ਵਧਾਈ। ਮਾਘ ਭਰੀ ਪੁੰਨਿਆਂ ਦੀ।
ਹੋ ਹੋ।
ਸਾਰੀ ਸੰਗਤ ਹੱਥ ਜੋੜੋ, ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ। ਕੀਰਤਨ ਦੇ ਸਤਿਕਾਰ ਵਿੱਚ ਆ ਭਾਈ ਸਾਹਿਬ ਜੀ ਦੋ ਸੌ ਦਮੜਾ ਦੋਨਾਂ ਬੇਟੀਆਂ ਨੂੰ ਬਤੌਰ ਇਨਾਮ ਦੇ ਕੇ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਇਹਨਾਂ ਦੇ ਨਾਮ ਆਪ ਜਾਣਦੇ ਨੇ। ਜਿਨ੍ਹਾਂ ਖਜ਼ਾਨੇ ਚ ਮਾਏ ਖਜ਼ਾਨੇ ਭਰਪੂਰ ਕਰਨਾ, ਹਰ ਮੈਦਾਨ ਫਤਿਹ ਬਖਸ਼ਣਾ, ਚੜ੍ਹਦੀਆਂ ਕਲਾ 'ਚ ਰੱਖਣਾ। A T P Harjeet Singh ji, son of head clerk headmaster Thakar Singh ji, ਉਹ ਵੀ ਸੌ ਦਮੜਾ ਬਤੌਰੇ ਇਨਾਮ ਬੇਟੀਆਂ ਨੂੰ ਭੇਜਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜਿਨ੍ਹਾਂ ਖਜ਼ਾਨਿਆਂ ਚ ਮਾਇਆ ਆਈ, ਹੋਰ ਮੇਰੀਆਂ ਬੀਬੀਆਂ ਭੈਣਾਂ ਵੀਰ ਬਜ਼ੁਰਗ ਬੱਚਿਆਂ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਚਰਨਜੀਤ ਸਿੰਘ ਸਾਹਿਬ ਜੀ ਕੈਨੇਡਾ ਤੋਂ ਬੇਅੰਤ ਮਾਇਆ ਅਰਦਾਸ ਕਰਾਉਂਦੇ ਨੇ। ਇਹ ਸੱਚੇ ਪਾਤਸ਼ਾਹ ਮਹਾਰਾਜ ਦੇਸਾਂ ਪ੍ਰਦੇਸ਼ਾਂ ਦੇ ਵਿੱਚ ਅੱਜ ਇੱਕ ਮਹੀਨਾ ਹੋ ਗਿਆ, ਬਲਦੇਵ ਸਿੰਘ ਕਾਰ ਬਾਜ਼ਾਰ ਵਾਲੇ ਸੌ ਦਮੜਾ ਅਰਦਾਸ ਕਰਾਉਂਦੇ ਨੇ। ਸੱਚੇ ਪਾਤਸ਼ਾਹ ਮਹਾਰਾਜ ਹਰ ਮੈਦਾਨ ਫਤਿਹ ਬਖਸ਼ਣੀ, ਚੜ੍ਹਦਿਆਂ ਕਲਾ 'ਚ ਰੱਖਣਾ। ਸਤਿ ਸੰਗਤ ਜੀ, ਤੁਹਾਡੇ ਸਾਹਮਣੇ ਇੱਕ ਜਿੰਦੀ ਮਿਸਾਲ ਕਰਾਂ। ਮੈਂ ਫੌਜ ਦੇ ਵਿੱਚੋਂ ਆਏ ਨੂੰ ਮੈਨੂੰ ਤਕਰੀਬਨ ਪੰਤਾਲੀ ਸਾਲ ਹੋ ਗਏ। ਮੈਂ ਆਪਣੇ ਟਾਈਮ ਤੇ ਦੋ ਜੰਗ ਲੜੇ ਫੌਜ ਦੇ ਵਿੱਚ, ਇੱਕ ਪੈਂਹਠ ਤੇ ਇੱਕ ਇਕਹੱਤਰ। ਜਦੋਂ ਇਕਹੱਤਰ ਦਾ ਜੰਗ ਹੋਇਆ, ਮੇਰੀ ਪਲਟਨ ਦੇ ਵਿੱਚ ਇੱਕ ਮੁੰਡਾ ਸੀ, ਉਹ ਪਥੌੜਾਗੜ੍ਹ ਦਾ ਸੀ। ਐਦਾਂ ਦਾ ਬੰਦਾ ਸੀ ਉਹ, ਪੱਕਾ ਜਾਣੀ ਕਿ ਭਜਨੀਕ, ਗੁਰੂ ਰਵਿਦਾਸ ਮਹਾਰਾਜ ਦੇ ਗੱਲ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਨੀ ਹੋਰ।
ਜਦੋਂ ਵੀ ਉਹਨੇ ਕੋਈ ਗੱਲ ਕਰਨੀ ਤਾਂ ਸਾਨੂੰ ਉਹਨੇ ਇੱਕੋ ਗੱਲ ਕਹਿਣੀ, ਕਿਹੜੀ? ਕਹਿਣਾ ਗੁਰੂ ਸਾਹਿਬਾਂ ਦੇ ਜਸ ਗਾਇਆ ਕਰੋ, ਉਲਟੀਆਂ ਗੱਲਾਂ ਨਹੀਂ ਕਰਨੀਆਂ। ਤਾਂ ਅਸੀਂ ਉਹਨੂੰ ਗਾੜੀ ਮਜ਼ਾਕ ਨਾਲ ਕਹਿ ਦੇਣਾ ਵੀ ਤੂੰ ਵੀ ਕਰ ਲਿਆ ਕਰ। ਸਤਿਗੁਰੂ ਸੱਚੇ ਪਾਤਸ਼ਾਹ ਦੀ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਸਾਡੀ ਪਲਟਨ ਦੇ ਵਿੱਚ ਸੀਗਾ, ਸਾਡੀ ਇੱਕ ਪਲਟਨ ਦਾ ਇੱਕ ਵੀ ਨੁਕਸਾਨ ਨਹੀਂ ਹੋਇਆ। ਏਦਾਂ ਦਾ ਪੁਜਾਰੀ ਸੀ ਉਹ। ਜਨਰਲ ਸੁਬੇਗ ਸਿੰਘ ਸਾਡਾ ਕਮਾਂਡਰ ਸੀ, ਦੋ ਜੰਗ ਲੜੇ, ਉਹ ਕਮਾਂਡਰ ਸੀ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਹੋਰ ਭਾਈ ਸਾਹਿਬ ਜੀ ਸੌ ਦਮੜਾ ਅਰਦਾਸ ਕਰਾਉਂਦੇ ਨੇ, ਸੱਚੇ ਪਾਤਸ਼ਾਹ ਮਹਾਰਾਜ ਜਿਹਨਾਂ ਖਜ਼ਾਨਿਆਂ ਚ ਮਾਇਆ ਆਈ, ਖਜ਼ਾਨੇ ਭਰਪੂਰ ਕਰਨਾ, ਹਰ ਮੈਦਾਨ ਫਤਿਹ ਬਖਸ਼ਣਾ, ਚੜ੍ਹਦੀ ਕਲਾ ਚ ਰੱਖਣਾ। ਤਾਂ ਮੈਂ ਕਹਿ ਰਿਹਾ ਸੀ, ਜਿਹੜੀ ਵੀ ਗੱਲ ਕਰਾਂ ਸਾਹਿਬ ਸ੍ਰੀ Guru Ravidas ਮਹਾਰਾਜ ਦੀ ਸਿਫਤ ਦੇ ਵਿੱਚ ਬੋਲਾਂ, ਜੋ ਵੀ ਬੋਲਾਂ ਮਨ ਟਿਕਾਇਓ ਜਰੀ। ਇਤਿਹਾਸ ਗਵਾਹ ਹੈ ਭਾਰਤ ਤੇ, ਵਿਦਵਾਨ ਹੋ, ਸਿਆਣੇ ਹੋ, ਮਨ ਟਿਕਾਇਓ ਜਰੀ। ਇਤਿਹਾਸ ਗਵਾਹ ਹੈ ਭਾਰਤ ਤੇ, ਦਿਨ ਬਿਖਰੇ ਬਿਖਰੇ ਆਉਂਦੇ ਰਹੇ, ਆਪਣੇ ਹੀ ਆਪ ਵਿੱਚ ਕੋਈ ਉੱਚੇ ਕਹਾਉਂਦੇ ਰਹੇ, ਕੋਈ ਨੀਵੇਂ ਕਹਾਉਂਦੇ ਰਹੇ। ਜਦੋਂ ਕਿਤੇ ਮੰਦਰ 'ਚ ਜਾਣਾ, ਇੱਕ ਕੰਨ ਕਥਾ ਵੱਲ ਲਾਉਂਦੇ ਰਹੇ, ਇੱਕ ਢਾਲ ਕੇ ਛਿੱਕਾ ਪਾਉਂਦੇ ਰਹੇ। ਭਈ ਧਰਤੀ ਨੇ ਲਈਆਂ ਲਲਕੜੀਆਂ, ਤੌਲ ਧਰਮ ਸੀ ਡੋਲ ਗਿਆ, ਤੱਕ ਕੇ ਕਰਲਾਹਟ ਮਨੁੱਖਤਾ ਨੂੰ ਇੱਕ ਰੱਬ ਆਕਾਸ਼ਾਂ ਬੋਲ ਪਿਆ। ਰੱਬ ਦੇ ਬੰਦਿਓ, ਬੰਦੇ ਹੋ ਕੇ ਬੰਦਿਆਂ ਤੇ ਜ਼ੁਲਮ ਕਮਾਉਂਦੇ ਹੋ। ਰੱਬ ਦੇ ਬੰਦਿਓ, ਬੰਦੇ ਹੋ ਕੇ ਬੰਦਿਆਂ ਤੇ ਜ਼ੁਲਮ ਕਮਾਉਂਦੇ ਹੋ। ਉਹ ਜੇ ਤੁਹਾਡਾ ਰੱਬ ਤੁਹਾਡੇ ਕੋਲੋਂ ਵੱਖ ਨਹੀਂ, ਤੁਸੀਂ ਫਿਰ ਪਾੜੇ ਕਿਵੇਂ ਪਾਉਂਦੇ ਹੋ? ਇੱਕ ਉੱਚੇ ਕਹਾਉਣ ਵਾਲੇ, ਇੱਕ ਨੀਵੇਂ ਕਹਾਉਣ ਵਾਲੇ, ਤੁਸੀਂ ਜਾਤਾਂ ਪਾਤਾਂ ਦੇ ਪਾੜੇ ਪਾਉਂਦੇ ਹੋ। ਇੱਥੇ ਬਥ ਨੇ ਬੜਾ ਕੁਝ ਕੀਤਾ ਮੇਰੇ ਪਾਤਸ਼ਾਹ ਨੇ, Guru Ravidas ਮਹਾਰਾਜ ਜੀ ਨੇ ਇਹੋ ਜਿਹੇ ਕੌਤਕ ਕੀਤੇ ਨੇ, ਐਦਾਂ ਦੇ ਕੌਤਕ ਕੀਤੇ ਨੇ, ਕਿਤੇ ਗੰਗਾ ਦੇ ਵਿੱਚ ਦਮੜੀ ਤਾਰ ਦਿੱਤੀ, ਕਿਤੇ ਹਰਨੀ ਨੂੰ ਸ਼ਿਕਾਰੀ ਕੋਲੋਂ ਛੁਡਾ ਲਿਆ, ਕਿਤੇ ਕੋਈ ਕੌਣ, ਕਿਤੇ ਕੋਈ ਕੌਂਸ, ਅਨੰਤ ਬਾ ਅਨੰਤ ਕੀਤੇ ਨੇ। ਆ ਚਾਰ ਲਾਈਨਾਂ ਪੈ ਕੇ ਪੇਸ਼ ਸਮਾਪਤੀ ਕਰਾਂ। ਕਹਿਣਾ ਕੁਛ? ਹਾਂਜੀ, ਚਲੋ ਸਵਾ ਤਾਂ ਹੋ ਗਿਆ, ਚਲੋ ਜਿੱਦਾਂ ਦਾ ਹੋ ਗਿਆ ਹੁਕਮ ਠੀਕ ਆ। ਹਾਂ, ਇਹ ਤਾਂ ਮੈਂ ਕਹਿ ਰਿਹਾ ਸਾਧ ਸੰਗਤ ਜੀਓ, ਵਕਤ ਸਮਾਂ ਸਮਾਪਤ ਹੋ ਗਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਨ, ਕੀਰਤਨ ਦੇ ਸਤਿਕਾਰ ਵਿੱਚ ਬੇਅੰਤ ਸਾਧ ਸੰਗਤ ਵੱਲੋਂ ਬੇਅੰਤ ਮਾਇਆ ਹਾਜ਼ਰ ਹੋਈ ਹੈ। ਸਾਧ ਸੰਗਤ ਜੀ ਬੁਲਾਓ ਫਤਿਹ, ਆਖੋ ਫੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।